ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Jot Dairy Farming ਦੇ ਵਿੱਚ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਨੂੰ ਅੱਜ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਿਆ ਕਰੋ, ਕਿਉਂਕਿ ਵੀਰੇ ਤੁਹਾਡੇ ਸਹਿਯੋਗ ਦੀ ਆਪਾਂ ਨੂੰ ਲੋੜ ਆ। ਆਪਣੇ ਤੋਂ ਇਦਾਂ ਦੀਆਂ ਜੇ ਕਿਸੇ ਵੀਰ ਨੇ ਹੋਰ ਵੀ ਵੀਡੀਓ ਐਡ ਕਰਾਉਣੀਆਂ ਹੋਣ, ਆਪਣੇ ਚੈਨਲ ਦਾ ਨੰਬਰ ਹੈਗਾ ਜੀ 9530807780। ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰ ਰਹੇ ਹਾਂ ਜੀ, ਇਹ ਮੰਡੀ ਡੱਬਵਾਲੀ ਵਿਖੇ ਕਰ ਰਹੇ ਹਾਂ ਜੀ। ਤੁਹਾਨੂੰ ਪਤਾ ਹੀ ਹੈ, ਹਰ ਸੰਡੇ ਨੂੰ ਮੰਡੀ ਇੱਕ ਨੰਬਰ ਪੰਜਾਬ 'ਚ ਲੱਗ ਰਹੀ ਹੈ ਜੀ। ਬਹੁਤ ਚੰਗੀਆਂ ਚੰਗੀਆਂ ਗਾਵਾਂ ਇੱਥੇ ਆਉਂਦੀਆਂ ਜੀ। ਅੱਜ ਵਾਲੀ ਗਾਂ ਤੁਹਾਨੂੰ ਦਿਖਾ ਰਹੇ ਹਾਂ, ਦੂਜੇ ਸੂਏ ਗਾਂ HF ਆ ਜੀ। ਪਿੱਛੇ ਇਹਦੇ ਬੱਚਾ ਵਿਖਾਈ ਜਾਂਦੇ ਤੁਹਾਡਾ ਬੈਠਾ ਇਹਦਾ। ਬਾਕੀ ਦੀ ਡਿਟੇਲ ਬਾਈ ਜੀ ਹੋਰਾਂ ਨਾਲ ਕਰਾਂਗੇ ਸਾਂਝੀ, ਤੁਹਾਡੇ ਸਾਹਮਣੇ ਹੋ ਜੂਗੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ, ਪਿੰਡ ਮਿੱਡੂਖੇੜਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਜੀ।
ਹਾਂਜੀ।
ਹਾਂਜੀ, ਆਪਣਾ ਫਾਰਮ ਡੇਅਰੀ ਫਾਰਮ ਹੈਗਾ ਮਿੱਡੂਖੇੜਾ।
ਹਾਂਜੀ।
ਇਹ ਗਾਂ ਜੀ ਆਪਣੀ 35 ਪਲੱਸ ਵਾਲੀ ਹੈਗੀ ਹੈ।
ਠੀਕ ਹੈ ਜੀ।
ਦੂਜਾ ਸੂਆ ਹੈ ਜੀ, ਮਗਰ ਬੱਚਾ ਹੈ। ਇਹਦਾ ਮੁੱਲ ਕਰ ਰਹੇ ਹਾਂ ਜੀ ਆਪਾਂ 1,10,000 ਰੁਪਇਆ।
ਠੀਕ ਹੈ ਜੀ।
ਮੇਰਾ ਨੰਬਰ ਹੈਗਾ ਜੀ 98781 17137।
ਠੀਕ ਹੈ ਜੀ।
98781 17137।
98781 17137।
ਹਾਂਜੀ।
ਹਾਂ, ਗੁਰਪ੍ਰੀਤ ਸਿੰਘ ਮਿੱਡੂਖੇੜਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ 'ਚ ਪੈਂਦਾ ਜੀ। ਇਹ ਡੱਬਵਾਲੀ ਅਬੋਹਰ ਰੋਡ ਦੇ ਉੱਤੇ ਇਹਨਾਂ ਦਾ ਨਹਿਰਾਂ ਨਾਲ ਹੀ ਫਾਰਮ ਬਣਿਆ ਹੋਇਆ। ਬਾਕੀ ਡਿਟੇਲ ਤੁਹਾਨੂੰ ਬਾਈ ਜੀ ਨੇ ਦੱਸ ਹੀ ਦਿੱਤੀ ਆ। ਗਾਂ ਦੀ ਦੁੱਧ ਬਾਰੇ ਇਨਫੋਰਮੇਸ਼ਨ ਦੱਸਿਓ ਜੀ।
ਦੁੱਧ 35 ਤੋਂ ਪਲੱਸ ਜਾਊਗੀ ਜੀ।
ਪਹਿਲੇ ਸੂਏ ਦਾ ਜੀ?
ਪਹਿਲੇ ਸੂਏ 30 ਲੀਟਰ ਪਲੱਸ ਸੀਗੀ ਜੀ।
ਪਹਿਲੇ ਸੂਏ 30 ਦਾ, ਹੁਣ 35 ਜਾਊਗੀ ਜੀ।
ਸੂਆ ਜੀ, 35 ਪਲੱਸ ਜਾਊਗੀ।
ਠੀਕ ਆ ਜੀ। ਤੇ ਰੇਟ ਕਿੰਨਾ ਕਰ ਰਹੇ ਹੋ?
1,10,000 ਰੁਪਏ।
ਕੋਈ ਥੋੜਾ ਬਹੁਤਾ ਘਟਾ ਵਧਾ ਲਓਗੇ ਜੇ ਕੋਈ ਆਉਂਦਾ ਕਿਸੇ ਠੀਕ ਹੈ ਜੀ।
ਮਾਣ ਤਾਨ ਕਰ ਦਿਆਂਗੇ ਜੀ, ਜੋ ਕੋਈ ਹੋਊਗਾ।
ਠੀਕ ਹੈ ਜੀ। ਦੋਸਤੋ, ਇੱਥੇ ਇਹਨਾਂ ਦੀ ਗਾਂ ਜੇ ਸੇਲ ਹੋ ਗਈ, ਅੱਵਲ ਤਾਂ ਹੋ ਹੀ ਜਾਣੀ ਆ। ਹਵਾਨਾ ਦੇਖ ਲਓ, ਪੰਡ ਜਿੱਡਾ ਹਵਾਨਾ ਹੈ ਜੀ, ਸਪੇਸ ਬਹੁਤ ਆ ਥਾਂ 'ਚ। ਇਹ ਵੀਰ ਦਾ ਉੱਥੇ ਆਪਣਾ ਆਪਦਾ ਫਾਰਮ ਆ, ਕਾਫੀ ਗਿਣਤੀ ਦੇ ਵਿੱਚ ਗਾਵਾਂ ਇਹਨਾਂ ਕੋਲੇ, ਚੰਗੀ ਕੁਆਲਿਟੀ ਦੀ ਗਾਂ ਲੈ ਕੇ ਆਉਂਦੇ ਆ। ਬਾਕੀ ਤੁਸੀਂ ਗਾਂ ਦੀ ਤਸੱਲੀ ਆਪ ਕਰਕੇ ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ। ਹੋ ਸਕਦਾ ਡੱਬਵਾਲੀ ਦੇ ਵਿੱਚ ਹੀ ਇਹ ਅੱਜ ਹੀ ਸੇਲ ਹੋ ਜੇ, ਜੇ ਨਾ ਹੋਈ ਗਾਂ ਵੀਰੇ ਆਪਣੇ ਫਾਰਮ ਦੇ ਵਿੱਚ ਜਿਹਨੇ ਲਿਜਾਣੀ ਆ, ਰੱਖਣ ਵਾਲੀ ਆ ਜੀ, ਬਰੀਡਰ ਗਾਂ, ਇਸ ਤੋਂ ਹੀ ਗਾਂ ਵੱਛੀਆਂ ਤਿਆਰ ਵਧੀਆ ਹੋਣਗੀਆਂ। ਧੰਨਵਾਦ ਦੋਸਤੋ ਆਪਣੀ ਵੀਡੀਓ ਦੇਖਣ ਲਈ।